DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਬੈਂਕ ਦੇ ਵਿੱਚੋਂ ਸੋਨਾ ਚੋਰੀ ਹੋ ਜਾਣ ਦਾ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਦਰਅਸਲ ਜਲੰਧਰ ਦੇ ਪਠਾਨਕੋਟ ਬਾਈਪਾਸ ਸਥਿਤ Manappuram Gold Loan ਸ਼ਾਖਾ ਦੇ ਵਿੱਚੋਂ ਸੋਨਾ ਚੋਰੀ ਹੋ ਗਿਆ। ਇੱਕ ਮਹਿਲਾ ਦੇ ਵੱਲੋਂ ਇਸ ਦੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਮਹਿਲਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸ ਦੇ ਵੱਲੋਂ 2023 ਦੇ ਵਿੱਚ 66 ਗ੍ਰਾਮ ਸੋਨਾ ਹੈ ਜੋ ਦੇ ਕੇ 2 ਲੱਖ ਰੁਪਏ ਦਾ ਜੋ ਲੋਨ ਲਿਆ ਗਿਆ ਸੀ, ਜਿਸ ਤੋਂ ਬਾਅਦ ਉਸ ਦੇ ਵੱਲੋਂ ਬਰਾਬਰ ਕਿਸ਼ਤਾਂ ਵੀ ਭਰੀਆਂ ਗਈਆਂ, ਪਰ ਜਦੋਂ ਬੈਂਕ ਦੇ ਵਿੱਚ ਜਾਂਦੀ ਹੈ ਤਾਂ ਉੱਥੋਂ ਦੇ ਕਰਮਚਾਰੀ ਦੇ ਨਾਲ ਉਸ ਦੀ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਜਦੋਂ ਉਸ ਦੇ ਵੱਲੋਂ ਆਪਣੇ ਸੋਨੇ ਦਾ ਰਿਕਾਰਡ ਮੰਗਿਆ ਗਿਆ ਤਾਂ ਵਿੱਚੋਂ 24 ਗ੍ਰਾਮ ਜੋ ਸੋਨਾ ਹੈ ਗਾਇਬ ਸੀ, ਜਿਸ ਤੋਂ ਬਾਅਦ ਮਹਿਲਾ ਦੇ ਵੱਲੋਂ ਇਸ ਦੇ ਉੱਤੇ ਜੋ ਸ਼ਿਕਾਇਤ ਦਰਜ ਕਰਵਾਈ ਗਈ ਹੈ। ਜਾਣਕਾਰੀ ਮੁਤਾਬਕ ਮਹਿਲਾ ਨੇ ਦੱਸਿਆ ਕਿ ਜੋ ਕਰਮਜੀਤ ਕੌਰ ਨਾਮ ਦੀ ਮਹਿਲਾ, ਉਸਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸਦੇ ਵੱਲੋਂ 66 ਗ੍ਰਾਮ ਸੋਨਾ ਜੋ ਰੱਖ ਕੇ 2 ਲੱਖ ਰੁਪਏ ਦਾ ਲੋਨ ਲਿਆ ਜਾ ਰਿਹਾ ਸੀ ਤੇ ਹਰ ਵਾਰ ਸਮੇਂ ਸਿਰ ਕਿਸ਼ਤ ਦਿੱਤੀ ਜਾ ਰਹੀ ਸੀ। ਜਦੋਂ ਬੈਂਕ ਗਈ ਤਾਂ ਬੈਂਕ ਦੇ ਕਰਮਚਾਰੀ ਨਾਲ ਬਹਿਸ ਹੋ ਗਈ। ਬਹਿਸ ਦੇ ਵਿੱਚ ਸਾਹਮਣੇ ਆਇਆ ਕਿ ਬੈਂਕ ਦੇ ਵਿੱਚੋਂ 24 ਗ੍ਰਾਮ ਸੋਨਾ ਹੀ ਗਾਇਬ ਹੈ, ਜਿਸ ਤੋਂ ਬਾਅਦ ਮਹਿਲਾ ਦੇ ਵੱਲੋਂ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ। ਤਾਂ ਜਲੰਧਰ ਦੇ ਪਠਾਨਕੋਟ ਚੌਂਕ ਸਥਿਤ Manappuram Gold Loan ਦੀ ਸ਼ਾਖਾ ਦੇ ਵਿੱਚ ਗਾਹਕਾਂ ਦਾ ਸੋਨਾ ਚੋਰੀ ਹੋਣ ਦੀ ਇਹ ਘਟਨਾ ਸਾਹਮਣੇ ਆਈ ਹੈ। ਇਸ ਘਟਨਾ ਨੇ ਸ਼ਾਖਾ ਵਿੱਚ ਹਫੜਾ ਦਫੜੀ ਮਚਾ ਦਿੱਤੀ। ਮਿਲੀ ਜਾਣਕਾਰੀ ਮੁਤਾਬਕ 5 ਗਾਹਕਾਂ ਨੇ ਥਾਣਾ 8 ਦੀ ਪੁਲਿਸ ਨੂੰ ਸ਼ਾਖਾ ਤੋਂ ਸੋਨਾ ਚੋਰੀ ਹੋਣ ਦੀ ਜੋ ਸ਼ਿਕਾਇਤ ਦਰਜ ਕਰਵਾਈ ਗਈ ਹੈ। ਮਹਿਲਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸ ਦੇ ਵੱਲੋਂ 66 ਗ੍ਰਾਮ ਸੋਨਾ ਜੋ ਹੈ ਰੱਖਿਆ ਗਿਆ ਸੀ, ਜਿਸ ਦੇ ਵਿੱਚੋਂ ਦੋ ਮੁੰਦਰੀਆਂ, ਚੇਨ ਤੇ ਕੰਨਾਂ ਦੇ ਜੋ ਟੋਪਸ ਹੈ ਉਹ ਵੀ ਚੋਰੀ ਹੋਏ ਨੇ। ਮਹਿਲਾ ਨੇ ਥਾਣਾ ਨੰਬਰ 8 ਦੇ ਵਿੱਚ ਇਸ ਦੀ ਸ਼ਿਕਾਇਤ ਦਰਜ ਕਰਵਾਈ ਹੈ। ਕੀ ਕੁਝ ਹੋਰ ਜਾਣਕਾਰੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਪਠਾਨਕੋਟ ਬਾਈਪਾਸ ਮਨਾਪੁਰਮ ਵਾਲੇ ਆ ਨਾ, ਇੱਥੇ ਮੈਂ ਆਪਣਾ ਗੋਲਡ ਜਮ੍ਹਾਂ ਕਰਵਾਇਆ ਸੀਗਾ 66 ਗ੍ਰਾਮ, ਅੱਜ ਤੋਂ 1.5 ਤੋਂ 2 ਸਾਲ ਪਹਿਲੇ, ਅਤੇ ਮੈਂ ਆਪਣਾ ਲੋਨ ਟਾਈਮ ਸਿਰ ਪੇ ਕਰ ਰਹੀ ਹਾਂ ਅਤੇ ਹੁਣ ਮੈਨੂੰ ਜਾ ਕੇ ਪਤਾ ਲੱਗਾ ਕਿ ਮੇਰਾ ਗੋਲਡ 24 ਗ੍ਰਾਮ ਵਿੱਚੋਂ ਮਿਸਿੰਗ ਆ।
ਪਤਾ ਕਿੱਦਾਂ ਲੱਗਾ? ਕਢਾਉਣ ਲੱਗਾ, ਵਾਪਸ ਜਾਣ ਲੱਗੇ?
ਨਹੀਂ, ਮੈਂ ਇੰਟਰਸਟ ਪੇ ਕਰਨ ਆਈ ਸੀ, ਲਾਗੇ ਕਸਟਮਰ ਰੌਲਾ ਪਾ ਰਿਹਾ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਹੋਇਆ ਅਤੇ ਉਹ ਕਹਿੰਦੇ ਆ ਕਿ ਇੱਥੇ ਗੋਲਡ ਚੋਰੀ ਹੋ ਗਿਆ ਵਾ। ਫਿਰ ਮੈਂ ਨੈਕਸਟ ਡੇ ਆਪਣਾ ਗੋਲਡ ਵੇਖਣ ਆਈ ਅਤੇ ਮੇਰਾ ਗੋਲਡ ਤਿੰਨ ਚਾਰ ਆਈਟਮ ਗੁੰਮ ਸੀਗੀਆਂ, ਤਿੰਨ ਮੇਰੀਆਂ ਰਿੰਗਾਂ, ਇੱਕ ਚੇਨ, ਇੱਕ ਏਅਰਿੰਗ ਸੀਗੇ ਮੇਰੇ। 24 ਗ੍ਰਾਮ ਗੋਲਡ ਮੇਰਾ ਗੁੰਮ ਆ, ਜਿਹੜਾ ਕਿ ਇਹ ਮੰਨ ਨਹੀਂ ਰਹੇ ਹੁਣ, ਜਿਹਦੀ ਕਿ ਇਹਨਾਂ ਦਾ ਇੰਪਲੋਈ ਨੇ ਸਲਿੱਪ ਮੇਰੇ ਕੋਲੋਂ ਲੈ ਕੇ ਰੀਨਿਊ ਕਹਿਣ ਦਾ ਕਰਕੇ ਸਲਿੱਪ ਲੈ ਲਈ ਸੀਗੀ ਅਤੇ ਉਹ ਮੇਰੇ ਕੋਲ ਕੋਈ ਪ੍ਰੂਫ ਨਹੀਂ ਰਿਹਾ। ਹੁਣ ਇਹ ਮੰਨ ਨਹੀਂ ਰਹੇ। ਬਾਕੀ ਜੋ ਮੇਰੇ ਕੋਲ ਐਵੀਡੈਂਸ ਆ, ਇਹ ਆ, ਅਤੇ ਇਹਦੇ ਵਿੱਚ ਮੇਰਾ ਨਾਮ ਬੋਲਦਾ ਹਰ ਇੱਕ ਕੰਪਲੇਂਟ ਦੇ ਵਿੱਚ।
ਇਹਦੇ 'ਚ ਪੂਰਾ ਲਿਖਿਆ ਹੋਇਆ ਜੀ ਜੋ ਵੀ ਸੀਗਾ।
ਹਾਂਜੀ।
ਹੁਣ ਤੁਹਾਡੀ ਇਹਨਾਂ ਨਾਲ ਗੱਲ ਹੋਈ ਹੈ, ਕੀ ਕਹਿਣਾ ਮੇਰਾ?
ਇਹ ਮਤਲਬ ਥੋੜ੍ਹਾ ਟਾਈਮ ਦਾ, ਮਹੀਨੇ ਕੁ ਦਾ ਟਾਈਮ ਦੇ ਰਹੇ ਆ ਕਿ ਅਸੀਂ ਸੋਲਿਊਸ਼ਨ ਕਰ ਦਾਂਗੇ, ਤੁਹਾਡਾ ਗੋਲਡ ਵਾਪਸ ਮਿਲ ਜੇਗਾ।
ਤੇ ਪੁਲਿਸ ਵੀ ਮੌਕੇ ਤੇ ਬੁਲਾਈ ਕੀਤੀ ਗਈ?
ਹਾਂਜੀ, ਕਹਿੰਦੇ ਆ ਕਿ ਜੋ ਮਤਲਬ ਜਿਹਨੇ ਚੋਰੀ ਕੀਤੀ ਹੈ ਨਾ, ਤੇ ਉਹਦੇ 'ਤੇ FRI ਜਦੋਂ ਹੋ ਜਾਏਗੀ, ਉਦੋਂ ਤੁਹਾਡਾ ਸੋਲਿਊਸ਼ਨ ਹੋ ਕੇ ਤੁਹਾਨੂੰ ਤੁਹਾਡਾ ਗੋਲਡ ਵਾਪਸ ਦਿੱਤਾ ਜਾਏਗਾ।
ਤੇ ਮੁਸਾ ਲੇਡੀਜ਼ ਹੈਗੀ ਕਰਮਜੀਤ ਕੌਰ, ਜਿਹਨਾਂ ਨੇ ਲੋਨ ਲਿਆ ਸੀਗਾ ਤੇ ਸੋਨਾ ਆਪਣਾ ਗੋਲਡ ਜਮ੍ਹਾਂ ਕਰਵਾਇਆ ਸੀਗਾ। ਉਹ ਜਿਹੜੇ ਪੁਰਾਣੇ ਮੁਲਾਜ਼ਮ ਜਿਹੜੇ ਪਹਿਲਾਂ ਕੰਮ ਕਰਦੇ ਸੀ ਇੱਥੇ, ਉਹਨਾਂ ਨੇ ਇਹਨਾਂ ਦਾ ਗੋਲਡ ਜਿਹੜਾ ਥੋੜ੍ਹਾ ਵਿੱਚੋਂ ਹੇਰਾ ਫੇਰੀ ਨਾਲ ਗਾਇਬ ਗੂਬ ਕਰ ਦਿੱਤਾ।
ਕਿੰਨਾ ਸੀਗਾ?
ਇਹਨਾਂ ਦਾ 66 ਗ੍ਰਾਮ ਸੀਗਾ।
ਇਹ ਕਿੰਨਾ ਸ਼ੋਅ ਕਰਦੇ ਪਏ?
ਤੇ ਇਹਨਾਂ 'ਚ 24 ਗ੍ਰਾਮ ਸੋਨਾ ਘੱਟ ਆ ਇਹਨਾਂ ਦਾ।
ਇਹਨਾਂ ਦੇ ਕਿਸ਼ਤਾਂ ਵਗੈਰਾ ਸਾਰੇ ਟਾਈਮ ਤੇ ਦਿੰਦੇ ਨੇ?
ਹਾਂਜੀ।
ਇਹਨਾਂ ਕਿਸ਼ਤ ਵਿਆਜ ਵਗੈਰਾ ਦਿੰਦੇ ਨੇ?
ਤੇ ਉਹ ਸਾਰੇ ਟਾਈਮ ਸਿਰ ਦੇ ਰਹੇ ਆ।
ਤੁਹਾਡੀ ਇਹਨਾਂ ਨਾਲ ਗੱਲ ਹੋਈ ਹੈ ਮਨੀਪੁਰਮ?
ਹਾਂ, ਨਾ ਹੋਈ ਗੱਲ। ਉਹ ਕਹਿੰਦੇ ਸਾਡੀ ਨਾ ਇਸ ਸੰਬੰਧ 'ਚ FIR ਦਰਜ ਹੋਣ ਤੋਂ ਬਾਅਦ ਇਹਨਾਂ ਦਾ ਜੋ ਨੁਕਸਾਨ ਆ ਪੂਰਾ ਕੀਤਾ ਜਾਏਗਾ।
FIR ਹੋਣ ਤੋਂ ਬਾਅਦ?
ਉਸ ਤੋਂ ਬਾਅਦ ਕੰਪਨੀ ਹੈਗੀ, ਉਹ ਕੰਪਨੀ FIR ਤੋਂ ਬਾਅਦ ਕਰੇਗੀ।
ਉੱਦਾਂ ਨਹੀਂ ਹੋਇਆ। ਘਟਣ ਦਾ ਸਰ ਕੀ ਕਾਰਨ ਸੀਗਾ? ਜਿਹੜਾ ਇਹਨਾਂ ਕੋਲ ਘਟਣ ਦਾ ਕਾਰਨ ਕੀ ਸੀਗਾ ਕਿ ਇਹਦਾ ਸੋਨਾ ਘਟ?
ਹਾਂਜੀ। ਘਟਨਾ ਵਾ ਉਹ ਜਿਹੜੇ ਪਹਿਲਾਂ ਹੀ ਉਹ ਬੰਦੇ ਛੱਡ ਗਏ ਕੰਮ ਤੋਂ, ਉਹਨਾਂ ਨੇ ਹੇਰਾਫੇਰੀ ਕੀਤੀ ਸੀ, ਚੋਰੀ ਚੋਰੀ ਕੀਤਾ ਉਹਨਾਂ ਨੇ।
ਹੁਣ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਹੈ?
ਕਾਰਵਾਈ ਫਿਲਹਾਲ ਇਹਨਾਂ ਨੇ FIR ਤਾਂ ਗਿਆ, FIR ਤੋਂ ਬਾਅਦ ਹੀ, ਉਸ ਤੋਂ ਬਾਅਦ ਜੇ ਨਾ ਦੇਣਗੇ ਤੇ ਫਿਰ ਬਣਦੀ ਕਾਰਵਾਈ।
ਜਿਹੜੇ ਬੰਦੇ ਪਹਿਲੇ ਛੱਡ ਗਏ, ਉਹਨਾਂ ਕੋਲੋਂ ਹੇਰ ਫੇਰ ਹੋਇਆ, ਉਹਨਾਂ ਕੋਲੋਂ ਕਾਰਵਾਈ ਕੀਤੀ ਜਾਵੇ।
ਉਹਨਾਂ ਦੇ, ਹਾਂ, ਉਹਨਾਂ ਦੇ ਬਾਈ ਨੇਮ ਉਹਨਾਂ ਦੇ ਦਰਖਾਸਤ ਉਹਨਾਂ ਦੇ ਗਈ ਹੈ, ਉਹ ਤੇ ਇਨਕੁਆਇਰੀ ਹੋ ਰਹੀ ਹੈ।
ਕਸਟਮਰ ਦਾ ਗੋਲਡ ਰੀਪਲੇਸ ਕੀਤਾ ਹੋਇਆ।
ਰੀਪਲਸ ਮਤਲਬ?
ਰੀਪਲੇਸ ਮਤਲਬ ਨਿਊ ਕੀਤਾ ਹੋਇਆ। 66 ਗ੍ਰਾਮ ਦਾ ਲੋਨ ਬੰਦ ਕਰਾ ਕੇ ਇਹਨਾਂ ਨੇ 24 42 ਗ੍ਰਾਮ ਦਾ ਲੋਨ ਕੀਤਾ ਹੋਇਆ, ਠੀਕ ਹੈ।
ਰੀਨਿਊ ਕੀਤਾ। ਹਾਂ। ਅੱਛਾ,
ਉਹਦੀ ਉਹਨਾਂ EMPLOYEE ਨੇ FIR ਦੇ ਪੰਜਾਂ ਦੇ।
ਕਿਉਂਕਿ ਸੀਗਾ ਤਾਂ ਉਹਦਾ 66 ਗ੍ਰਾਮ ਨਾ।
66 ਗ੍ਰਾਮ ਸੀਗਾ ਉਹਨਾਂ ਦਾ।
ਸਰ, ਉਹ ਆਡੀਟਰ ਦੀ ਉਹ ਹੈ ਇਨਕੁਆਰੀ ਆ, ਵਿਜੀਲੈਂਸ ਬ੍ਰਾਂਚ ਦੀ ਆਡੀਟਰ ਇਨਕੁਆਰੀ ਕਰੂਗੀ। FIR ਪੰਜਾਂ EMPLOYEE ਤੇ ਹੋ ਚੁੱਕੀ ਹੈ, ਠੀਕ ਹੈ।
ਤਦ ਤੱਕ ਕਸਟਮਰ ਵਿਚਾਰਾ ਕੁਛ।
ਮੈਂ ਉਹੀ ਕਹਿ ਰਿਹਾ, ਤੁਹਾਡੀ ਵੱਲੋਂ FIR ਕਰਾਈ ਗਈ ਹੈ?
ਹਾਂ, ਬਿਲਕੁਲ ਸਰ, ਬਿਲਕੁਲ। ਪੰਜੇ
ਉਹੀ ਤਾਂ ਅਸੀਂ ਪੁੱਛਣਾ ਚਾਹੁੰਦੇ, ਕਦੋਂ ਕਰਾਈ ਗਈ ਤੁਹਾਡੀ ਵੱਲੋਂ FIR?
ਪਿਛਲੇ ਸਰ ਜੁਲਾਈ ਚ 18 ਜੁਲਾਈ ਨੇ ਐਪਲੀਕੇਸ਼ਨ ਦਿੱਤੀ ਆਪਾਂ, 18 ਜੁਲਾਈ, ਠੀਕ ਹੈ, ਐਪਲੀਕੇਸ਼ਨ ਦਿੱਤੀ, ਉਹਦੀ ਇਨਕੁਆਰੀ ਹੋ ਰਹੀ ਹੈ।
ਯਾਰ ਇੱਕ ਮਿੰਟ,
ਇਨਕੁਆਰੀ ਤੋਂ ਬਾਅਦ ਜਿਹੜੀ ਸਰ ਪ੍ਰੋਸੈਸ ਹੋਊਗਾ, ਮੈਡਮ, ਪ੍ਰੋਸੈਸ ਥਰੂ ਗੋਲਡ ਮਿਲ ਜੂਗਾ, ਪਰ ਕੰਪਨੀ ਪ੍ਰੋਸੈਸ ਦੇ ਥਰੂ ਚੱਲਣਾ ਪੈਣਾ ਸਰ।
ਤੁਹਾਡੀ ਵੱਲੋਂ FIR ਹੋਈ ਵੀ ਨਾ ਉਸ EMPLOYEE ਦੇ ਉੱਪਰ?
ਹਾਂ, ਬਿਲਕੁਲ।
ਕੀ ਨਾਮ ਹੈ EMPLOYEE ਦਾ ਉਹਦਾ?
ਉਹ FIR number ਮਿਲ ਸਕਦਾ ਸਾਨੂੰ?
ਸਰ, ਉਹ ਪੁਲਿਸ ਸਟੇਸ਼ਨ ਮਿਲ ਸਕਦਾ, ਆਪਣੇ ਕੋਲ ਨਹੀਂ ਹੈਗਾ।
ਕਿਹੜੇ ਕਿਹੜੇ ਥਾਣਾ ਤੇ, ਕਿਹੜਾ ਥਾਣਾ ਲੱਗਦਾ?
8 ਨੰਬਰ ਡਿਵੀਜ਼ਨ।
8 ਆ?
8 ਨੰਬਰ ਪੈਂਦਾ।
ਐਪਲੀਕੇਸ਼ਨ ਤੁਹਾਨੂੰ ਫੋਟੋ ਕਾਪੀ ਤੋਂ ਲੈਣੀ ਤਾਂ ਮਿਲ ਸਕਦੀ ਹੈ 8 ਨੰਬਰ ਡਿਵੀਜ਼ਨ ਤੋਂ।
8 ਨੰਬਰ ਦਾ ਨਾ?
ਹਾਂ, ਬਿਲਕੁਲ।
ਦੇ ਦਿਓ, ਐਪਲੀਕੇਸ਼ਨ ਦੇ ਦਿਓ ਸਾਨੂੰ।
ਨਹੀਂ, ਇੱਥੇ ਐਪਲੀਕੇਸ਼ਨ ਨਹੀਂ ਸਰ, ਸਬਮਿਟ ਕੀਤੀ ਹੋਈ ਹੈ ਆਪਾਂ, ਕਿਉਂਕਿ ਕੰਪਨੀ ਜਿਹੜਾ ਸਰ ਗੋਲਡ ਦੇਊਗੀ ਨਾ, ਕੰਪਨੀ ਕੋਈ ਵੀ ਗੋਲਡ ਦੇ ਰਹੀ ਹੈ, ਕੰਪਨੀ ਪ੍ਰੋਸੈਸ ਕੋਟੇਸ਼ਨ ਲਊਗੀ, ਪ੍ਰੋਪਰ ਸਾਰਾ ਕੁਝ ਪ੍ਰੋਸੈਸ ਥਰੂ ਫਿਰ ਗੋਲਡ ਮਿਲੂਗਾ।
ਕੁਝ ਵੀ ਪ੍ਰੂਫ ਨਹੀਂ ਹੈ।
ਹੁਣ ਇਹਦਾ ਮੇਰਾ ਸਰ ਗੁਰਪਿਆਰ।
ਤੁਹਾਡਾ ਸ਼ੁਭ ਨਾਮ ਕੀ ਹੈ? ਹਾਂਜੀ, ਗੁਰਪਿਆਰ।
ਗੁਰਪਿਆਰ।
ਕੀ ਹੋ ਤੁਸੀਂ ਐਜ਼ ਇੱਥੇ?
ਉਹ ਸਰ ਸੌਰੀ,
ਇੰਚਾਰਜ ਨੇ ਇੱਥੇ।
ਕਿਉਂਕਿ ਇੰਚਾਰਜ ਮੈਂ ਇੱਥੇ ਨਹੀਂ ਹੈਗਾ ਸਰ, ਮੈਂ ਤਾਂ ਸੌਂ ਗਿਆ, ਮੈਂ ਨਹੀਂ ਇੱਥੇ ਹੈਗਾ।
DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਬੈਂਕ ਦੇ ਵਿੱਚੋਂ ਸੋਨਾ ਚੋਰੀ ਹੋ ਜਾਣ ਦਾ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਦਰਅਸਲ ਜਲੰਧਰ ਦੇ ਪਠਾਨਕੋਟ ਬਾਈਪਾਸ ਸਥਿਤ Manappuram Gold Loan ਸ਼ਾਖਾ ਦੇ ਵਿੱਚੋਂ ਸੋਨਾ ਚੋਰੀ ਹੋ ਗਿਆ। ਇੱਕ ਮਹਿਲਾ ਦੇ ਵੱਲੋਂ ਇਸ ਦੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਮਹਿਲਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸ ਦੇ ਵੱਲੋਂ 2023 ਦੇ ਵਿੱਚ 66 ਗ੍ਰਾਮ ਸੋਨਾ ਹੈ ਜੋ ਦੇ ਕੇ 2 ਲੱਖ ਰੁਪਏ ਦਾ ਜੋ ਲੋਨ ਲਿਆ ਗਿਆ ਸੀ, ਜਿਸ ਤੋਂ ਬਾਅਦ ਉਸ ਦੇ ਵੱਲੋਂ ਬਰਾਬਰ ਕਿਸ਼ਤਾਂ ਵੀ ਭਰੀਆਂ ਗਈਆਂ, ਪਰ ਜਦੋਂ ਬੈਂਕ ਦੇ ਵਿੱਚ ਜਾਂਦੀ ਹੈ ਤਾਂ ਉੱਥੋਂ ਦੇ ਕਰਮਚਾਰੀ ਦੇ ਨਾਲ ਉਸ ਦੀ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਜਦੋਂ ਉਸ ਦੇ ਵੱਲੋਂ ਆਪਣੇ ਸੋਨੇ ਦਾ ਰਿਕਾਰਡ ਮੰਗਿਆ ਗਿਆ ਤਾਂ ਵਿੱਚੋਂ 24 ਗ੍ਰਾਮ ਜੋ ਸੋਨਾ ਹੈ ਗਾਇਬ ਸੀ, ਜਿਸ ਤੋਂ ਬਾਅਦ ਮਹਿਲਾ ਦੇ ਵੱਲੋਂ ਇਸ ਦੇ ਉੱਤੇ ਜੋ ਸ਼ਿਕਾਇਤ ਦਰਜ ਕਰਵਾਈ ਗਈ ਹੈ। ਜਾਣਕਾਰੀ ਮੁਤਾਬਕ ਮਹਿਲਾ ਨੇ ਦੱਸਿਆ ਕਿ ਜੋ ਕਰਮਜੀਤ ਕੌਰ ਨਾਮ ਦੀ ਮਹਿਲਾ, ਉਸਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸਦੇ ਵੱਲੋਂ 66 ਗ੍ਰਾਮ ਸੋਨਾ ਜੋ ਰੱਖ ਕੇ 2 ਲੱਖ ਰੁਪਏ ਦਾ ਲੋਨ ਲਿਆ ਜਾ ਰਿਹਾ ਸੀ ਤੇ ਹਰ ਵਾਰ ਸਮੇਂ ਸਿਰ ਕਿਸ਼ਤ ਦਿੱਤੀ ਜਾ ਰਹੀ ਸੀ। ਜਦੋਂ ਬੈਂਕ ਗਈ ਤਾਂ ਬੈਂਕ ਦੇ ਕਰਮਚਾਰੀ ਨਾਲ ਬਹਿਸ ਹੋ ਗਈ। ਬਹਿਸ ਦੇ ਵਿੱਚ ਸਾਹਮਣੇ ਆਇਆ ਕਿ ਬੈਂਕ ਦੇ ਵਿੱਚੋਂ 24 ਗ੍ਰਾਮ ਸੋਨਾ ਹੀ ਗਾਇਬ ਹੈ, ਜਿਸ ਤੋਂ ਬਾਅਦ ਮਹਿਲਾ ਦੇ ਵੱਲੋਂ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ। ਤਾਂ ਜਲੰਧਰ ਦੇ ਪਠਾਨਕੋਟ ਚੌਂਕ ਸਥਿਤ Manappuram Gold Loan ਦੀ ਸ਼ਾਖਾ ਦੇ ਵਿੱਚ ਗਾਹਕਾਂ ਦਾ ਸੋਨਾ ਚੋਰੀ ਹੋਣ ਦੀ ਘਟਨਾ ਸਾਹਮਣੇ ਆਈ ਹੈ। ਇਸ ਘਟਨਾ ਨੇ ਸ਼ਾਖਾ ਵਿੱਚ ਹਫੜਾ ਦਫੜੀ ਮਚਾ ਦਿੱਤੀ। ਮਿਲੀ ਜਾਣਕਾਰੀ ਮੁਤਾਬਕ 5 ਗਾਹਕਾਂ ਨੇ ਥਾਣਾ 8 ਦੀ ਪੁਲਿਸ ਨੂੰ ਸ਼ਾਖਾ ਤੋਂ ਸੋਨਾ ਚੋਰੀ ਹੋਣ ਦੀ ਜੋ ਸ਼ਿਕਾਇਤ ਦਰਜ ਕਰਵਾਈ ਗਈ ਹੈ। ਮਹਿਲਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸ ਦੇ ਵੱਲੋਂ 66 ਗ੍ਰਾਮ ਸੋਨਾ ਜੋ ਹੈ ਰੱਖਿਆ ਗਿਆ ਸੀ, ਜਿਸ ਦੇ ਵਿੱਚੋਂ ਦੋ ਮੁੰਦਰੀਆਂ, ਚੇਨ ਤੇ ਕੰਨਾਂ ਦੇ ਜੋ ਟੋਪਸ ਹੈ ਉਹ ਵੀ ਚੋਰੀ ਹੋਏ ਨੇ। ਮਹਿਲਾ ਨੇ ਥਾਣਾ ਨੰਬਰ 8 ਦੇ ਵਿੱਚ ਇਸ ਦੀ ਸ਼ਿਕਾਇਤ ਦਰਜ ਕਰਵਾਈ ਹੈ। ਕੀ ਕੁਝ ਹੋਰ ਜਾਣਕਾਰੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਪਠਾਨਕੋਟ ਬਾਈਪਾਸ ਮਨਾਪੁਰਮ ਵਾਲੇ ਆ ਨਾ, ਇੱਥੇ ਮੈਂ ਆਪਣਾ ਗੋਲਡ ਜਮ੍ਹਾਂ ਕਰਵਾਇਆ ਸੀਗਾ 66 ਗ੍ਰਾਮ, ਅੱਜ ਤੋਂ 1.5 ਤੋਂ 2 ਸਾਲ ਪਹਿਲੇ, ਅਤੇ ਮੈਂ ਆਪਣਾ ਲੋਨ ਟਾਈਮ ਸਿਰ ਪੇ ਕਰ ਰਹੀ ਹਾਂ ਅਤੇ ਹੁਣ ਮੈਨੂੰ ਜਾ ਕੇ ਪਤਾ ਲੱਗਾ ਕਿ ਮੇਰਾ ਗੋਲਡ 24 ਗ੍ਰਾਮ ਵਿੱਚੋਂ ਮਿਸਿੰਗ ਆ।
ਪਤਾ ਕਿੱਦਾਂ ਲੱਗਾ? ਕਢਾਉਣ ਲੱਗਾ, ਵਾਪਸ ਲੈਣ ਲੱਗੇ?
ਨਹੀਂ, ਮੈਂ ਇੰਟਰਸਟ ਪੇ ਕਰਨ ਆਈ ਸੀ, ਲਾਗੇ ਕਸਟਮਰ ਰੌਲਾ ਪਾ ਰਿਹਾ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਹੋਇਆ ਅਤੇ ਉਹ ਕਹਿੰਦੇ ਆ ਕਿ ਇੱਥੇ ਗੋਲਡ ਚੋਰੀ ਹੋ ਗਿਆ ਵਾ। ਫਿਰ ਮੈਂ ਨੈਕਸਟ ਡੇ ਆਪਣਾ ਗੋਲਡ ਵੇਖਣ ਆਈ ਅਤੇ ਮੇਰਾ ਗੋਲਡ ਤਿੰਨ ਚਾਰ ਆਈਟਮ ਗੁੰਮ ਸੀਗੀਆਂ, ਤਿੰਨ ਮੇਰੀਆਂ ਰਿੰਗਾਂ, ਇੱਕ ਚੇਨ, ਇੱਕ ਏਅਰਿੰਗ ਸੀਗੇ ਮੇਰੇ। 24 ਗ੍ਰਾਮ ਗੋਲਡ ਮੇਰਾ ਗੁੰਮ ਆ, ਜਿਹੜਾ ਕਿ ਇਹ ਮੰਨ ਨਹੀਂ ਰਹੇ ਹੁਣ, ਜਿਹਦੀ ਕਿ ਇਹਨਾਂ ਦਾ ਇੰਪਲੋਈ ਨੇ ਸਲਿੱਪ ਮੇਰੇ ਕੋਲੋਂ ਲੈ ਕੇ ਰੀਨਿਊ ਕਹਿਣ ਦਾ ਕਰਕੇ ਸਲਿੱਪ ਲੈ ਲਈ ਸੀਗੀ ਅਤੇ ਉਹ ਮੇਰੇ ਕੋਲ ਕੋਈ ਪ੍ਰੂਫ ਨਹੀਂ ਰਿਹਾ। ਹੁਣ ਇਹ ਮੰਨ ਨਹੀਂ ਰਹੇ। ਬਾਕੀ ਜੋ ਮੇਰੇ ਕੋਲ ਐਵੀਡੈਂਸ ਆ, ਇਹ ਆ ਅਤੇ ਇਹਦੇ ਵਿੱਚ ਮੇਰਾ ਨਾਮ ਬੋਲਦਾ ਹਰ ਇੱਕ ਕੰਪਲੇਂਟ ਦੇ ਵਿੱਚ।
ਇਹਦੇ 'ਚ ਪੂਰਾ ਲਿਖਿਆ ਹੋਇਆ ਜੀ?
ਹਾਂਜੀ।
ਜੋ ਵੀ ਸੀਗਾ। ਹੁਣ ਤੁਹਾਡੀ ਇਹਨਾਂ ਨਾਲ ਗੱਲ ਹੋਈ ਹੈ, ਕੀ ਕਹਿਣਾ ਮੇਰਾ?
ਇਹ ਮਤਲਬ ਥੋੜ੍ਹਾ ਟਾਈਮ ਦਾ, ਮਹੀਨੇ ਕੁ ਦਾ ਟਾਈਮ ਦੇ ਰਹੇ ਆ ਕਿ ਅਸੀਂ ਸੋਲਿਊਸ਼ਨ ਕਰ ਦਾਂਗੇ, ਤੁਹਾਡਾ ਗੋਲਡ ਵਾਪਸ ਮਿਲ ਜੇਗਾ।
ਤੇ ਪੁਲਿਸ ਵੀ ਮੌਕੇ ਤੇ ਬੁਲਾਈ ਸੀ, ਕੀ ਕਹਿਣਾ?
ਹਾਂਜੀ, ਕਹਿੰਦੇ ਆ ਕਿ ਜੋ ਮਤਲਬ ਜਿਹਨੇ ਚੋਰੀ ਕੀਤੀ ਹੈ ਨਾ, ਅਤੇ ਉਹਦੇ 'ਤੇ FRI ਜਦੋਂ ਹੋ ਜਾਏਗੀ, ਉਦੋਂ ਤੁਹਾਡਾ ਸੋਲਿਊਸ਼ਨ ਹੋ ਕੇ ਤੁਹਾਨੂੰ ਤੁਹਾਡਾ ਗੋਲਡ ਵਾਪਸ ਦਿੱਤਾ ਜਾਏਗਾ।
ਤੇ ਮੁਸਾ ਲੇਡੀਜ਼ ਹੈਗੀ ਕਰਮਜੀਤ ਕੌਰ, ਜਿਹਨਾਂ ਨੇ ਲੋਨ ਲਿਆ ਸੀਗਾ ਤੇ ਸੋਨਾ ਆਪਣਾ ਗੋਲਡ ਜਮ੍ਹਾਂ ਕਰਵਾਇਆ ਸੀਗਾ। ਉਹ ਜਿਹੜੇ ਪੁਰਾਣੇ ਮੁਲਾਜ਼ਮ ਜਿਹੜੇ ਪਹਿਲਾਂ ਕੰਮ ਕਰਦੇ ਸੀ ਇੱਥੇ, ਉਹਨਾਂ ਨੇ ਇਹਨਾਂ ਦਾ ਗੋਲਡ ਜਿਹੜਾ ਥੋੜ੍ਹਾ ਵਿੱਚੋਂ ਹੇਰਾ ਫੇਰੀ ਨਾਲ ਗਾਇਬ ਗੂਬ ਕਰ ਦਿੱਤਾ।
ਕਿੰਨਾ ਸੀਗਾ?
ਇਹਨਾਂ ਦਾ 66 ਗ੍ਰਾਮ ਸੀਗਾ।
ਇਹ ਕਿੰਨਾ ਸ਼ੋਅ ਕਰਦੇ ਪਏ?
ਤੇ ਇਹਨਾਂ 'ਚ 24 ਗ੍ਰਾਮ ਸੋਨਾ ਘੱਟ ਆ ਇਹਨਾਂ ਦਾ।
ਇਹਨਾਂ ਦੇ ਕਾਰਨ ਸਾਰੇ ਡੈਮ।
ਹਾਂਜੀ।
ਉਹਨਾਂ ਕਿਸ਼ਤ ਵਿਆਜ ਵਗੈਰਾ ਦਿੰਦੇ ਤੁਹਾਡੀ ਇਹਨਾਂ ਨਾਲ ਗੱਲ ਹੋਈ ਹੈ ਮਨੀਪੁਰਮ?
ਤੇ ਉਹ ਸਾਰੇ ਟਾਈਮ ਸਿਰ ਦੇ ਰਹੇ ਆ। ਹਾਂ, ਨਾ ਹੋਈ ਗੱਲ। ਉਹ ਕਹਿੰਦੇ ਸਾਡੀ ਨਾ ਇਸ ਸੰਬੰਧ 'ਚ FIR ਦਰਜ ਹੋਣ ਤੋਂ ਬਾਅਦ ਇਹਨਾਂ ਦਾ ਜੋ ਨੁਕਸਾਨ ਆ ਪੂਰਾ ਕੀਤਾ ਜਾਏਗਾ।
FIR ਹੋਣ ਤੋਂ ਬਾਅਦ?
ਉਸ ਤੋਂ ਬਾਅਦ ਕੰਪਨੀ ਹੈਗੀ, ਉਹ ਕੰਪਨੀ FIR ਤੋਂ ਬਾਅਦ ਕਰੇਗੀ।
ਉੱਦਾਂ ਨਹੀਂ? ਘਟਣ ਦਾ ਸਰ ਕੀ ਕਾਰਨ ਸੀਗਾ? ਜਿਹੜਾ ਇਹਨਾਂ ਕੋਲ ਘਟਣ ਦਾ ਕਾਰਨ ਕੀ ਸੀਗਾ ਇਹਦਾ ਸੋਨਾ ਘਟ?
ਘਟਨਾ ਵਾ ਉਹ ਜਿਹੜੇ ਪਹਿਲਾਂ ਹੀ ਉਹ ਬੰਦੇ ਛੱਡ ਗਏ ਕੰਮ ਤੋਂ, ਉਹਨਾਂ ਨੇ ਹੇਰਾਫੇਰੀ ਕੀਤੀ ਸੀ, ਚੋਰੀ ਚੋਰੀ ਕੀਤਾ ਉਹਨਾਂ ਨੇ।
ਹੁਣ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਹੈ?
ਕਾਰਵਾਈ ਫਿਲਹਾਲ ਇਹਨਾਂ ਨੇ FIR ਤਾਂ ਗਿਆ, FIR ਤੋਂ ਬਾਅਦ ਹੀ, ਉਸ ਤੋਂ ਬਾਅਦ ਜੇ ਨਾ ਦੇਣਗੇ ਤੇ ਫਿਰ ਬਣਦੀ ਕਾਰਵਾਈ।
ਜਿਹੜੇ ਬੰਦੇ ਪਹਿਲੇ ਛੱਡ ਗਏ, ਉਹਨਾਂ ਕੋਲੋਂ ਹੇਰ ਫੇਰ ਹੋਇਆ, ਉਹਨਾਂ ਦੇ ਨਾਲ ਕਾਰਵਾਈ ਕੀਤੀ ਜਾਵੇ।
ਉਹਨਾਂ ਦੇ ਹਾਂ, ਉਹਨਾਂ ਦੇ ਬਾਈ ਨੇਮ ਉਹਨਾਂ ਦੇ ਦਰਖਾਸਤ ਉਹਨਾਂ ਤੇ ਗਈ ਹੈ, ਉਹ ਤੇ ਇਨਕੁਆਇਰੀ ਹੋ ਰਹੀ ਹੈ।
ਕਸਟਮਰ ਦਾ ਗੋਲਡ ਰੀਪਲੇਸ ਕੀਤਾ ਹੋਇਆ।
ਰੀਪਲਸ ਮਤਲਬ?
ਰੀਪਲੇਸ ਮਤਲਬ ਨਿਊ ਕੀਤਾ ਹੋਇਆ। 66 ਗ੍ਰਾਮ ਦਾ ਲੋਨ ਬੰਦ ਕਰਾ ਕੇ ਇਹਨਾਂ ਨੇ 24 42 ਗ੍ਰਾਮ ਦਾ ਲੋਨ ਕੀਤਾ ਹੋਇਆ, ਠੀਕ ਹੈ।
ਰੀਨਿਊ ਕੀਤਾ। ਹਾਂ। ਅੱਛਾ,
ਉਹਦੀ ਉਹਨਾਂ EMPLOYEE ਨੇ FIR ਦੇ ਪੰਜਾਂ ਦੇ।
ਕਿਉਂਕਿ ਸੀਗਾ ਤਾਂ ਉਹਦਾ 66 ਗ੍ਰਾਮ ਨਾ।
66 ਗ੍ਰਾਮ ਸੀਗਾ ਉਹਨਾਂ ਦਾ।
ਸਰ, ਉਹ ਆਡੀਟਰ ਦੀ ਉਹ ਹੈ ਇਨਕੁਆਰੀ ਆ, ਵਿਜੀਲੈਂਸ ਬ੍ਰਾਂਚ ਦੀ ਆਡੀਟਰ ਇਨਕੁਆਰੀ ਕਰੂਗੀ। FIR ਪੰਜਾਂ EMPLOYEE ਤੇ ਹੋ ਚੁੱਕੀ ਹੈ, ਠੀਕ ਹੈ।
ਤਦ ਤੱਕ ਕਸਟਮਰ ਵਿਚਾਰਾ ਕੁਛ।
ਮੈਂ ਉਹੀ ਤਾਂ ਕਹਿ ਰਿਹਾ, ਤੁਹਾਡੇ ਵੱਲੋਂ FIR ਕਰਾਈ ਗਈ ਹੈ?
ਹਾਂ, ਬਿਲਕੁਲ ਸਰ, ਬਿਲਕੁਲ। ਪੰਜ
ਉਹੀ ਤਾਂ ਅਸੀਂ ਪੁੱਛਣਾ ਚਾਹੁੰਦੇ, ਕਦੋਂ ਕਰਾਈ ਗਈ ਤੁਹਾਡੇ ਵੱਲੋਂ FIR?
ਪਿਛਲੇ ਸਰ ਜੁਲਾਈ ਚ 18 ਜੁਲਾਈ ਨੇ ਐਪਲੀਕੇਸ਼ਨ ਦਿੱਤੀ ਆਪਾਂ, 18 ਜੁਲਾਈ, ਠੀਕ ਹੈ, ਐਪਲੀਕੇਸ਼ਨ ਦਿੱਤੀ, ਉਹਦੀ ਇਨਕੁਆਰੀ ਹੋ ਰਹੀ ਹੈ।
ਯਾਰ ਇੱਕ ਮਿੰਟ,
ਇਨਕੁਆਰੀ ਤੋਂ ਬਾਅਦ ਜਿਹੜੀ ਸਰ ਪ੍ਰੋਸੈਸ ਹੋਊਗਾ ਮੈਡਮ, ਪ੍ਰੋਸੈਸ ਥਰੂ ਗੋਲਡ ਮਿਲ ਜੂਗਾ, ਪਰ ਕੰਪਨੀ ਪ੍ਰੋਸੈਸ ਦੇ ਥਰੂ ਚੱਲਣਾ ਪੈਣਾ ਸਾਰਾ।
ਤੁਹਾਡੇ ਵੱਲੋਂ FIR ਹੋਈ ਪਈ ਨਾ ਉਸ EMPLOYEE ਦੇ ਉੱਪਰ?
ਹਾਂ, ਬਿਲਕੁਲ।
ਕੀ ਨਾਮ ਹੈ EMPLOYEE ਦਾ ਉਹਦਾ?
ਉਹ FIR number ਮਿਲ ਸਕਦਾ ਸਾਨੂੰ?
ਸਰ, ਉਹ ਪੁਲਿਸ ਸਟੇਸ਼ਨ ਮਿਲ ਸਕਦਾ, ਆਪਣੇ ਕੋਲ ਨਹੀਂ ਹੈਗਾ।
ਕਿਹੜੇ ਕਿਹੜੇ ਥਾਣਾ ਤੇ, ਕਿਹੜਾ ਥਾਣਾ ਲੱਗਦਾ?
8 ਨੰਬਰ ਡਿਵੀਜ਼ਨ।
8 ਆ?
8 ਨੰਬਰ ਪੈਂਦਾ।
ਐਪਲੀਕੇਸ਼ਨ ਤੁਹਾਨੂੰ ਫੋਟੋ ਕਾਪੀ ਤੋਂ ਲੈਣੀ ਤਾਂ ਮਿਲ ਸਕਦੀ ਹੈ 8 ਨੰਬਰ ਡਿਵੀਜ਼ਨ ਤੋਂ।
8 ਨੰਬਰ ਦਾ ਨਾ?
ਹਾਂ, ਬਿਲਕੁਲ।
ਦੇ ਦਿਓ, ਐਪਲੀਕੇਸ਼ਨ ਦੇ ਦਿਓ ਸਾਨੂੰ।
ਨਹੀਂ, ਇੱਥੇ ਐਪਲੀਕੇਸ਼ਨ ਨਹੀਂ ਸਰ, ਸਬਮਿਟ ਕੀਤੀ ਹੋਈ ਹੈ ਆਪਾਂ, ਕਿਉਂਕਿ ਕੰਪਨੀ ਜਿਹੜਾ ਸਰ ਗੋਲਡ ਦੇਊਗੀ ਨਾ, ਕੰਪਨੀ ਕੋਈ ਵੀ ਗੋਲਡ ਦੇ ਰਹੀ ਹੈ, ਕੰਪਨੀ ਪ੍ਰੋਸੈਸ ਕੋਟੇਸ਼ਨ ਲਊਗੀ, ਪ੍ਰੋਪਰ ਸਾਰਾ ਕੁਝ ਪ੍ਰੋਸੈਸ ਥਰੂ ਫਿਰ ਗੋਲਡ ਮਿਲੂਗਾ।
ਕੁਝ ਵੀ ਪ੍ਰੂਫ ਨਹੀਂ ਹੈ।
ਹੁਣ ਇਹਦਾ ਮੇਰਾ ਸਰ ਗੁਰਪਿਆਰ।
ਤੁਹਾਡਾ ਸ਼ੁਭ ਨਾਮ ਕੀ ਹੈ? ਹਾਂਜੀ, ਗੁਰਪਿਆਰ।
ਗੁਰਪਿਆਰ।
ਕੀ ਹੋ ਤੁਸੀਂ ਐਜ਼ ਇੱਥੇ?
ਉਹ ਸਰ ਸੌਰੀ,
ਇੰਚਾਰਜ ਨੇ ਇਹਦੇ।
ਕਿਉਂਕਿ ਇੰਚਾਰਜ ਮੈਂ ਇੱਥੇ ਨਹੀਂ ਹੈਗਾ ਸਰ, ਮੈਂ ਤਾਂ ਸੌਂ ਸੀਗਾ, ਮੈਂ ਨਹੀਂ ਇੱਥੇ ਹੈਗਾ।